ਰਾਜਨੀਤੀ ਦੀ ਬਦਲਾਅ ਬਦਲਾਅ ਲਈ ਵੋਟਾਂ ਪਾਈਆਂ ਸੀ ਝਾੜੂ ਨੂੰ, ਅੱਜ ਬਦਲਾਅ ਨਹੀਂ, ਇਹਨਾਂ ਨੇ ਬਦਲਾ ਲੈਣਾ ਸ਼ੁਰੂ ਕਰਤਾ। ਬੰਦੇ ਜਿਹੜੇ ਆ ਉਹਨਾਂ ਨੂੰ ਪਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਚੱਲ ਪਈ ਇੱਥੇ। ਜਿਹਤੇ ਪਰਚਾ ਹੈਗਾ ਉਹਨੂੰ ਕਹਿੰਦੇ ਤੈਨੂੰ ਛੁਡਾ ਦਾਂਗੇ, ਜਿਹਤੇ ਨਹੀਂ ਹੈਗਾ ਉਹਨੂੰ ਕਹਿੰਦੇ ਤੇਰੇ ਤੇ ਪਾ ਦਾਂਗੇ। ਮੈਂ ਇੰਗਲੈਂਡ ਤੋਂ ਪੜ੍ਹਿਆ, ਐਮ ਬੀ ਏ ਕੀਤੀ ਆ, ਉਹ ਤੋਂ ਬਾਅਦ ਕੈਨੇਡਾ ਵੀ ਜਾਂਦੇ ਆਉਂਦੇ ਰਹੀਦਾ, ਸਾਲ 'ਚ ਇੱਕ ਅੱਧਾ ਗੇੜਾ ਲਾ ਲਈਦਾ। ਮੇਰੇ ਚਾਚਾ ਜੀ ਯੂਨੀਅਨ ਮਿਨਿਸਟਰ ਨੇ ਕੈਨੇਡਾ 'ਚ, ਪਰ ਰਣਦੀਪ ਸਰਾਏ ਜੀ, ਪਰ ਕਦੀ ਖਿਆਲ ਨਹੀਂ ਕੀਤਾ ਜੀ, ਦਿਲ ਨਹੀਂ ਲੱਗਦਾ ਇੱਥੋਂ ਇੰਡੀਆ ਤੋਂ ਬਿਨਾਂ, ਆਪਣੇ ਦੇਸ਼ ਤੋਂ ਬਿਨਾਂ, ਆਪਣੇ ਪੰਜਾਬ ਤੋਂ ਬਿਨਾਂ, ਆਪਦੇ ਪਿੰਡਾਂ ਤੋਂ ਬਿਨਾਂ। ਸੱਥਾਂ 'ਚੋਂ ਪੰਚਾਇਤਾਂ ਚੱਲਣਗੀਆਂ, ਗ੍ਰਾਂਟਾਂ ਕਾਂਗਰਸ ਦੇ ਟਾਈਮ ਦੀਆਂ ਵੀ ਜਿਹੜੀਆਂ ਪਈਆਂ ਵਰਤਣ ਨਹੀਂ ਦਿੱਤੀਆਂ ਜਾ ਰਹੀਆਂ, ਤੇ ਬਸ ਆ ਜੀ ਸੱਥਾਂ 'ਚੋਂ ਚਲਾਵਾਂਗੇ ਹੁਣ। ਤੇ ਜਿੰਨੀਆਂ ਗ੍ਰਾਂਟਾਂ ਲੋਕਾਂ ਦੀਆਂ ਪਈਆਂ ਤੇ ਜਿਹੜੀ ਪੰਚਾਇਤਾਂ ਦੀਆਂ ਪਈਆਂ, ਕੋਈ ਕੋਈ ਗ੍ਰਾਂਟ ਨਹੀਂ ਰੁਕਣ ਦਿਆਂਗੇ ਜੀ। ਪੰਤਾਲੀ ਪਿੰਡ ਆ ਜੀ ਮੇਰੇ।
ਜਿਹੜੇ ਪੰਜਾਬ ਛੱਡ ਕੇ ਚਲੇ ਗਏ ਵਿਦੇਸ਼ਾਂ ਦੇ ਵਿੱਚ ਨੇ, ਕੀ ਇਹੋ ਜਿਹਾ ਪੰਜਾਬ ਕਦੀ ਬਣੂਗਾ ਕਿ ਵਾਪਸ ਆ ਸਕਣ ਪੰਜਾਬ 'ਚ, ਆਪਦੇ ਪਰਿਵਾਰ 'ਚ ਰਹਿ ਸਕਣ?
ਦੇਖੋ ਜੀ, ਮੈਨੂੰ ਮੌਕਾ ਮਿਲੂਗਾ ਤਾਂ ਮੈਂ ਤਾਂ ਜੀ ਜਾਨ ਲਾ ਦੂੰਗਾ, ਮੈਨੂੰ ਕਿਸੇ ਚੀਜ਼ ਦੀ ਕੋਈ ਕੋਈ ਪਰਵਾਹ ਨਹੀਂ ਜੀ, ਆਪਾਂ ਤਾਂ ਜੀ ਜਾਨ ਲਾ ਦਾਂਗੇ। ਜੇ
ਤੁਹਾਡੇ ਵਿਰੋਧੀ ਕਹਿੰਦੇ ਵੀ ਚੋਣ ਜਿੱਤੇ ਭਾਵੇਂ ਹਾਰੇ, ਇਹਨੇ ਮੁੜ ਕੇ ਬਾਹਰ ਵਿਦੇਸ਼ ਵਗ ਜਾਣਾ, ਵੀ ਇਹਨੇ ਚੱਲ ਜਾਣਾ, ਵੀ ਵੋਟਰ ਉਰੇ ਫਿਰ ਇਕੱਲੇ ਰਹਿ ਜਾਣੇ ਆ। ਤੁਹਾਡੀ ਪਰਸੈਪਸ਼ਨ ਬਣ ਰਹੀ ਹੈ, ਕੀ ਕਹਿੰਦੇ ਹੋ ਇਹਦੇ ਬਾਰੇ?
<laughs> ਮੈਂ ਜੀ ਦੋ ਹਜ਼ਾਰ ਬਾਰਾਂ ਚ ਡਿਗਰੀ ਕਰਨ ਗਿਆ ਸੀ ਜੀ ਇੰਗਲੈਂਡ, ਐਮ ਬੀ ਏ ਕੀਤੀ, ਚੌਦਾਂ ਚ ਆ ਗਿਆ ਜੀ, ਅੱਜ ਪੱਚੀ ਆ ਜੀ, ਗਿਆਰਾਂ ਸਾਲ ਹੋ ਗਏ ਉਦੋਂ ਦਾ ਤਾਂ ਮੈਂ ਗਿਆ ਨਹੀਂ। ਹੁਣ ਮੈਂ ਇਲੈਕਸ਼ਨ ਲੜ ਕੇ ਚੱਲ ਜੂੰਗਾ ਜੀ, ਇਹਨਾਂ ਨੂੰ ਲੱਗਦਾ ਤਾਂ ਫਿਰ ਫਿਰ ਮੈਂ ਉਹਦਾ ਜਵਾਬ ਨਹੀਂ ਦੇ ਸਕਦਾ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਪੰਜਾਬ ਦੇ ਵਿੱਚ ਬਦਲਾਅ ਆਇਆ ਜਾਂ ਨਹੀਂ ਆਇਆ, ਇਹ ਸਵਾਲ ਤੁਸੀਂ ਅਕਸਰ ਸੋਚਦੇ ਹੋਵੋਗੇ, ਪਰ ਬਦਲਾਅ ਦਾ ਸੁਪਨਾ ਲੈ ਕੇ ਕਈ ਨੌਜਵਾਨ ਸਿਆਸਤ ਦੇ ਵਿੱਚ ਐਂਟਰੀ ਜ਼ਰੂਰ ਮਾਰ ਗਏ ਨੇ। ਸਾਡੇ ਨਾਲ ਹਲਕਾ ਕਰਤਾਰਪੁਰ ਦੇ ਵਿੱਚ ਬਲਾਕ ਸੰਮਤੀ ਲੜ ਰਹੇ ਨੇ ਬਾਈ ਕੰਵਰਵੀਰ ਸਿੰਘ ਸਰਾਏ, ਜਿਨ੍ਹਾਂ ਨੇ ਤੁਸੀਂ ਦੇਖਿਆ ਹੋਣਾ ਕਿ ਕਿਸਾਨ ਅੰਦੋਲਨ ਦੇ ਵਿੱਚ ਬੜੀ ਸੇਵਾ ਕੀਤੀ, ਪੰਜਾਬ ਨਾਲ ਜਦੋਂ ਲੋੜ ਹੋਈ ਇਹ ਮੋਹਰੇ ਆਏ, ਪਰ ਕਦੀ ਤਸਵੀਰ ਜਾਂ ਖਬਰ ਨਹੀਂ ਸਾਹਮਣੇ ਆਈ ਹੋਣੀ ਕਿਉਂਕਿ ਲੋਕਾਂ ਦੀ ਸੇਵਾ ਦਾ ਜਜ਼ਬਾ ਸੀਗਾ। ਤਾਂ ਬਾਈ ਚੋਣ ਮੈਦਾਨ ਦੇ ਵਿੱਚ ਆਏ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਵੀਰੇ?
ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਦੀ ਪੂਰੀ।
ਚੋਣਾਂ ਦੇ ਵਿੱਚ ਆਉਣਾ ਪੈ ਗਿਆ, ਕੀ ਕਾਰਨ ਬਣਿਆ?
ਬਸ ਜੀ ਤੁਹਾਨੂੰ ਪਤਾ ਹੀ ਆ ਜੀ, ਆਪਾਂ ਪਹਿਲਾਂ ਦੇ ਜਾਣਕਾਰ ਹਾਂ, ਆਪਾਂ ਕਿਸਾਨੀ ਤੋਂ ਜੁੜੇ ਹੋਏ ਹਾਂ, ਅੰਦੋਲਨ 'ਚ ਬਹੁਤ ਸੇਵਾ ਕੀਤੀ, ਪਰ ਕਦੀ ਕਦੀ ਕੈਮਰਿਆਂ ਮੂਹਰੇ ਆਏ ਨਹੀਂ ਜੀ। ਅੱਜ ਹੁਣ ਲੋਕਾਂ ਦੀ ਡਿਮਾਂਡ ਤੇ ਲੋਕਾਂ ਦੇ ਲੋਕਾਂ ਨੂੰ ਕਹਿੰਦੇ ਸੀ ਸੱਥਾਂ 'ਚੋਂ ਪੰਚਾਇਤਾਂ ਚੱਲਣਗੀਆਂ, ਗ੍ਰਾਂਟਾਂ ਕਾਂਗਰਸ ਦੇ ਟਾਈਮ ਦੀਆਂ ਵੀ ਜਿਹੜੀਆਂ ਪਈਆਂ ਵਰਤਣ ਨਹੀਂ ਦਿੱਤੀਆਂ ਜਾ ਰਹੀਆਂ, ਤੇ ਬਸ ਆ ਜੀ ਸੱਥਾਂ 'ਚੋਂ ਚਲਾਵਾਂਗੇ ਹੁਣ। ਤੇ ਜਿੰਨੀਆਂ ਗ੍ਰਾਂਟਾਂ ਲੋਕਾਂ ਦੀਆਂ ਪਈਆਂ ਤੇ ਜਿਹੜੀ ਪੰਚਾਇਤਾਂ ਦੀਆਂ ਪਈਆਂ, ਕੋਈ ਕੋਈ ਗ੍ਰਾਂਟ ਨਹੀਂ ਰੁਕਣ ਦਿਆਂਗੇ ਜੀ। ਪੰਤਾਲੀ ਪਿੰਡ ਆ ਜੀ ਮੇਰੇ, ਪੰਤਾਲੀਆਂ ਦੇ ਪੰਤਾਲੀ ਪਿੰਡਾਂ ਦੀ ਨੁਮਾਇੰਦਗੀ ਕਰਕੇ ਮੈਂ ਸਾਰੇ ਪਿੰਡਾਂ ਦੀਆਂ ਗ੍ਰਾਂਟਾਂ ਵਾਪਸ ਲਿਆਉਂਗਾ ਜੀ।
ਤੁਸੀਂ ਕਹਿ ਰਹੇ ਹੋ ਵੀ ਗ੍ਰਾਂਟਾਂ ਵਾਪਸ ਲੈ ਕੇ ਆਉਂਗਾ। ਕਰਤਾਰਪੁਰੋਂ ਐਮ ਐਲ ਏ ਬਲਕਾਰ ਸਿੰਘ ਨੇ, ਮੰਤਰੀ ਰਹੇ ਨੇ, ਤੁਸੀਂ ਮਤਲਬ ਇਨਡਾਇਰੈਕਟਲੀ ਕਹਿ ਰਹੇ ਹੋ ਕਿ ਮੰਤਰੀ ਨੇ ਪਿੰਡਾਂ 'ਚ ਗ੍ਰਾਂਟਾਂ ਨਹੀਂ ਆਉਣ ਦਿੱਤੀਆਂ?
ਮੰਤਰੀ ਰਹੇ ਨੇ ਜੀ, ਅੱਜ ਐਮ ਐਲ ਏ ਸਾਹਿਬ ਨੇ ਜੀ ਸਾਡੇ, ਤੇ ਜੇ ਜੇ ਮੰਤਰੀ ਤੋਂ ਐਮ ਐਲ ਏ ਸਾਹਿਬ ਬਣਨੇ ਬਣ ਗਏ ਆ ਜੀ ਤਾਂ ਤੁਹਾਨੂੰ ਪਤਾ ਹੀ ਹੈ ਜੀ ਫਿਰ ਕੋਈ ਜ਼ਿਆਦਾ ਤਰੱਕੀ ਵਾਲਾ ਕਰਤਾਰਪੁਰ ਦਾ ਰੁੱਖ ਤਾਂ ਹੈ ਨਹੀਂ ਜੀ।
ਮਤਲਬ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਪਤਾ ਵੀ ਮੰਤਰੀ ਦੀ ਪਰਫਾਰਮੈਂਸ ਉਰੇ ਕੀ ਆ, ਤਾਂ ਕਰਕੇ ਬਲਕਾਰ ਸਿੰਘ ਤੋਂ ਮੰਤਰਾਲਾ ਖੋਲਿਆ ਗਿਆ?
ਇਹ ਤਾਂ ਜੀ ਪਰਮਾਤਮਾ ਜਾਣਦਾ, ਲੋਕ ਜਾਣਦੇ ਆ ਜੀ। ਹੁਣ ਮੈਂ ਤਾਂ ਬਹੁਤ ਇੱਕ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਆ ਜੀ, ਮੇਰਾ ਦੱਸਣਾ ਚੰਗਾ ਨਹੀਂ ਲੱਗਦਾ ਜੀ ਐਮ ਐਲ ਏ ਸਾਹਿਬ ਬਾਰੇ, ਪਰ ਤੁਹਾਨੂੰ ਸਭ ਨੂੰ ਤੁਸੀਂ ਜਾਣਕਾਰ ਹੋ, ਜਾਣੀ ਜਾਣੋ ਜੀ, ਪਬਲਿਕ ਸਭ ਜਾਣਦੀ ਆ।
ਜੀ।
ਪਿੰਡਾਂ 'ਚ ਜਾ ਰਹੇ ਹੋ, ਕੀ ਚੱਲ ਰਿਹਾ ਪਿੰਡਾਂ 'ਚ?
ਪਿੰਡਾਂ 'ਚ ਜੀ ਰੋਸ ਬਹੁਤ ਹੈ ਸਰਕਾਰ ਦੇ ਪ੍ਰਤੀ, ਬਹੁਤ ਰੋਸ ਹੈ। ਅਸੀਂ ਜਾਂਦੇ ਹਾਂ, ਲੋਕੀ ਸਾਨੂੰ ਜੱਫੀਆਂ ਪਾ ਪਾ ਮਿਲਦੇ ਆ ਵੀ ਸ਼ੁਕਰ ਆ ਤੁਸੀਂ ਆ ਗਏ ਜੀ। ਅਸੀਂ ਤਾਂ ਪਹਿਲੋਂ ਭੁੱਲ ਕਰ ਵੀ ਇੱਕ ਵਾਰ ਬਦਲਾਅ ਲਈ ਰਾਜਨੀਤੀ ਦੀ ਬਦਲਾਅ ਬਦਲਾਅ ਲਈ ਵੋਟਾਂ ਪਾਈਆਂ ਸੀ ਝਾੜੂ ਨੂੰ, ਅੱਜ ਬਦਲਾਅ ਨਹੀਂ, ਇਹਨਾਂ ਨੇ ਬਦਲਾ ਲੈਣਾ ਸ਼ੁਰੂ ਕਰਤਾ। ਬੀਬੀਆਂ ਤੋਂ ਬਦਲਾ ਲੈ ਲਿਆ ਹਜ਼ਾਰ ਰੁਪਈਆ ਕਹਿ ਕੇ, ਅੱਜ ਤੱਕ ਇੱਕ ਦਵਾਨੀ ਨਹੀਂ ਦਿੱਤੀ। ਬੰਦੇ ਜਿਹੜੇ ਆ ਉਹਨਾਂ ਨੂੰ ਪਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਚੱਲ ਪਈ ਇੱਥੇ। ਜਿਹਤੇ ਪਰਚਾ ਹੈਗਾ ਉਹਨੂੰ ਕਹਿੰਦੇ ਤੈਨੂੰ ਛੁਡਾ ਦਾਂਗੇ, ਜਿਹਤੇ ਨਹੀਂ ਹੈਗਾ ਉਹਨੂੰ ਕਹਿੰਦੇ ਤੇਰੇ ਤੇ ਪਾ ਦਾਂਗੇ।
ਅੱਛਾ, ਮਤਲਬ ਬਲਕਾਰ ਸਿੰਘ ਹੋਰੀ ਉਰੇ ਪਰਚਿਆਂ ਦੀ ਸਿਆਸਤ ਕਰ ਰਹੇ।
ਜੀ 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 ਬਿਲਕੁਲ ਹੋ ਰਹੀ ਹੈ ਜੀ। ਮੇਰੇ ਬੰਦਿਆਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਕਿਸੇ ਨੇ ਨਹੀਂ ਡਰਨਾ ਜੀ, ਸਭ ਨੇ ਧੜਕਨੇ, ਕੋਈ ਸਾਹਮਣੇ ਨਾ ਆਊ, ਵੋਟਾਂ ਸਭ ਨੇ ਮੈਨੂੰ ਪਾਉਣੀਆਂ ਜੀ। ਸਾਰੇ ਤਿਆਰ ਆ ਅੰਦਰੋਂ, ਸਭ ਤਿਆਰ ਨੇ ਜੀ।
ਪਰਚੇ ਤੋਂ ਡਰ ਨਹੀਂ ਲੱਗਦਾ?
ਮੈਨੂੰ ਜੀ ਪਰਚਿਆਂ ਪੁਰਚਿਆਂ ਤੋਂ ਕਾਹਦਾ ਡਰ ਜੀ, ਆਪਾਂ ਕਿਹੜਾ ਦੋ ਕੋਈ ਦੋ ਨੰਬਰ ਦਾ ਕੰਮ ਕਰਦੇ ਹਾਂ। ਜਿਹੜਾ ਪਰਚਾ ਹੋਊ ਅੱਗੇ ਉਹ ਕੀਤਾ ਜੀ ਸਾਡੇ ਦੂਜੀ ਪਾਰਟੀ ਦੇ ਨੇ ਜੀ, ਕੰਚਨਪ੍ਰੀਤ ਕੌਰ ਤੇ ਕੀਤਾ ਜੀ, ਕੀ ਬਣਿਆ ਜੀ? ਚਾਰ ਵਜੇ ਜ਼ਮਾਨਤ ਹੋ ਗਈ ਜੀ ਅਗਲੇ ਦਿਨ, ਕੁਛ ਨਹੀਂ ਬਣਿਆ ਜੀ। ਜੇ ਸਹੀ ਆ ਜੀ, ਕੋਰਟਾਂ ਬੈਠੀਆਂ ਬੜੀਆਂ ਮਾਣਯੋਗ ਹਾਈ ਕੋਰਟ ਹੈ, ਕਿਤੇ ਵੀ ਆਪਾਂ ਨੂੰ ਕੋਈ ਡਰ ਨਹੀਂ ਜੀ, ਕਿਸੇ ਦਾ ਕੋਈ ਡਰ ਨਹੀਂ। ਆਪਾਂ ਗਲਤ ਕੰਮ ਕੀਤਾ ਕੋਈ ਨਹੀਂ ਜੀ, ਕੋਈ ਡਰ ਨਹੀਂ ਹੈ ਜੀ।
ਬਿਲਕੁਲ ਕੋਈ ਡਰ ਨਹੀਂ ਤੁਹਾਡੇ ਹਲਕੇ ਤੋਂ, ਕਿਉਂਕਿ ਇਹ ਟਕਸਾਲੀ ਅਕਾਲੀ ਹਲਕਾ ਵੀ ਮੰਨਿਆ ਜਾਂਦਾ ਹੈ। ਕੈਂਡੀਡੇਟ ਨਹੀਂ ਹੈ।
ਇਹ ਜੀ ਮੈਨੂੰ ਜ਼ਿਆਦਾ ਤਾਂ ਜਾਣਕਾਰੀ ਨਹੀਂ ਹੈ, ਪਰ ਮੈਨੂੰ ਪਤਾ ਲੱਗਾ ਸੀ ਜੀ ਕੈਂਡੀਡੇਟ ਤਾਂ ਸੀਗਾ, ਇਹਨਾਂ ਨੇ ਕਿਤੇ ਪੇਪਰ ਪੂਪਰ ਨਹੀਂ ਭਰਨ ਦਿੱਤੇ ਉਹਨੂੰ, ਉਹਨੂੰ ਡਰਾ ਧਮਕਾ ਦਿੱਤਾ, ਪੇਪਰ ਰੱਦ ਕਰਾ ਤੇ ਕੁਛ ਖਬਰ ਆਈ ਸੀ ਜੀ, ਮੈਨੂੰ ਪਤਾ ਨਹੀਂ।
ਤੁਹਾਨੂੰ ਵੀ ਆਏ ਫੋਨ ਵੀ ਪੇਪਰ ਨਾ ਭਰੀ, ਚੱਕ ਲਾਂਗੇ, ਪੁਲਿਸ ਸਾਡੀ ਆ?
ਨਹੀਂ ਜੀ, ਮੈਨੂੰ ਕੋਈ ਫੋਨ ਨਹੀਂ ਆਇਆ ਜੀ, ਐਵੇਂ ਮੈਂ ਝੂਠ ਕਹਿ ਮੇਰੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਮੈਂ ਪਤਾ ਸੀਗਾ ਜੀ ਮੈਂ ਬਹਿਣਾ ਨਹੀਂ ਜੀ, ਮੈਂ ਜੇ ਖੜ ਗਿਆ ਤਾਂ ਫਿਰ ਮੈਂ ਬਹਿਣਾ ਨਹੀਂ ਜੀ। ਜੀ
ਮਤਲਬ ਸੀਆਈਡੀ ਤੁਹਾਡੀ ਗਈ ਹੋਊਗੀ।
ਸੀਆਈਡੀ ਤੁਰੀ ਫਿਰਦੀ ਜੀ ਆਲੇ ਦੁਆਲੇ, ਸਾਨੂੰ ਸੀਆਈਡੀ ਤੋਂ ਕਾਹਦਾ ਡਰ ਜੀ? ਆਪਾਂ ਕੋਈ ਗਲਤ ਕੰਮ ਕੀਤਾ ਨਹੀਂ ਜੀ, ਨਾ ਸ਼ੁਰੂ ਤੋਂ ਕੀਤਾ, ਮੇਰੇ ਦਾਦੇ ਤੋਂ ਨਹੀਂ ਕਿਸੇ ਨੇ ਗਲਤ ਕੰਮ ਕੀਤਾ, ਆਪਾਂ ਨੂੰ ਕੋਈ ਡਰ ਨਹੀਂ ਜੀ, ਭਾਵੇਂ ਪੜਦਾਦੇ ਤੋਂ ਗਾਂਹ ਤੱਕ ਚਲੇ ਜਾਣ ਜੀ, ਕੋਈ ਡਰ ਨਹੀਂ ਜੀ।
ਬਾਈ, ਤੁਸੀਂ ਮਤਲਬ ਪੜ੍ਹਨ ਵਾਸਤੇ ਵਿਦੇਸ਼ ਗਏ, ਚੰਗੀ ਡਿਗਰੀ ਆ ਤੁਹਾਡੇ ਕੋਲੇ, ਪੰਜਾਬ ਤਾਂ ਸਾਰਾ ਕੈਨੇਡਾ ਭੱਜ ਰਿਹਾ, ਤੁਸੀਂ ਵੀ ਆਪਦੇ ਕੈਨੇਡਾ ਅਮਰੀਕਾ ਦੇ ਵਿੱਚ ਵਧੀਆ ਤੁਹਾਡੇ ਪਰਿਵਾਰ ਸੈਟਲ ਨੇ, ਤਗੜੇ ਬਿਜ਼ਨਸ ਨੇ, ਜਾ ਸਕਦੇ ਸੀ, ਉਰੇ ਪੰਜਾਬ ਦੀ ਯਾਦ ਕਾਹਨੂੰ ਆ ਗਈ?
ਦੇਖੋ ਜੀ, ਮੈਂ ਇੰਗਲੈਂਡ ਤੋਂ ਪੜ੍ਹਿਆ, ਐਮ ਬੀ ਏ ਕੀਤੀ ਆ, ਉਹ ਤੋਂ ਬਾਅਦ ਕੈਨੇਡਾ ਵੀ ਜਾਂਦੇ ਆਉਂਦੇ ਰਹੀਦਾ, ਸਾਲ 'ਚ ਇੱਕ ਅੱਧਾ ਗੇੜਾ ਲਾ ਲਈਦਾ। ਮੇਰੇ ਚਾਚਾ ਜੀ ਯੂਨੀਅਨ ਮਿਨਿਸਟਰ ਨੇ ਕੈਨੇਡਾ 'ਚ, ਪਰ ਰਣਦੀਪ ਸਰਾਏ ਜੀ, ਪਰ ਕਦੀ ਖਿਆਲ ਨਹੀਂ ਕੀਤਾ ਜੀ, ਦਿਲ ਨਹੀਂ ਲੱਗਦਾ ਇੱਥੋਂ ਇੰਡੀਆ ਤੋਂ ਬਿਨਾਂ, ਆਪਣੇ ਦੇਸ਼ ਤੋਂ ਬਿਨਾਂ, ਆਪਣੇ ਪੰਜਾਬ ਤੋਂ ਬਿਨਾਂ, ਆਪਦੇ ਪਿੰਡਾਂ ਤੋਂ ਬਿਨਾਂ। ਗੱਲ ਇਹ ਹੋਈ ਜੀ, ਅਸਲ 'ਚ ਪਿੰਡਾਂ 'ਚ ਆਉਂਦੇ ਸੀਗੇ ਜੀ, ਗੱਲਾਂ ਇਹ ਸੁਣਨ ਨੂੰ ਮਿਲਦੀਆਂ ਸੀ ਵੀ ਗ੍ਰਾਂਟਾਂ ਪਈਆਂ ਨੇ ਜੀ, ਵਰਤਨ ਨਹੀਂ ਦਿੱਤੀਆਂ ਜਾ ਰਹੀਆਂ, ਸਭ ਕੁਝ ਤੋਂ। ਸੋ ਇਹ ਇਲੈਕਸ਼ਨ ਬੈਸਟ ਹੈ ਜੀ, ਜਿਹਦੇ ਚੋਂ ਮੈਂ ਵੱਧ ਤੋਂ ਵੱਧ ਆਊਟਪੁੱਟ ਪਿੰਡਾਂ ਨੂੰ ਦੇ ਸਕਦਾ ਜੀ, ਤਾਂ ਸ਼ੁਰੂ ਕਰਨ ਦਾ ਦਿਲ ਕੀਤਾ। ਤੇ ਪਿੰਡਾਂ ਦੀ
ਤੁਸੀਂ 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 ਵਿਦੇਸ਼ ਗਏ ਹੋ, ਕਰਤਾਰਪੁਰ ਚੋਣ ਲੜਨ ਵਾਲੇ ਬਹੁਤ ਮੰਤਰੀਆਂ ਨੇ ਜਾਂ ਕੈਂਡੀਡੇਟਸ ਨੇ ਕਹਿਤਾ ਕਿ ਕਰਤਾਰਪੁਰ ਨੂੰ ਤਾਂ ਜੀ ਕੈਲੀਫੋਰਨੀਆ ਬਣਾ ਦਿਆਂਗੇ, ਕਰਤਾਰਪੁਰ ਨੂੰ ਜਰਮਨੀ ਬਣਾ ਦਿਆਂ, ਮਤਲਬ ਪੂਰੀ ਤਰੱਕੀ ਕਰ ਦਿਆਂਗੇ। ਬਾਹਰ ਤਰੱਕੀ ਜਿਹੜੀ ਦੇ ਕੇ ਆਏ ਹੋ, ਲੱਭੀ ਤੁਹਾਨੂੰ ਉਰੇ ਪਿੰਡਾਂ 'ਚ?
ਤੁਹਾਡੇ ਮੂਹਰੇ ਹੀ ਹੈ ਜੀ, ਤੁਸੀਂ ਦੇਖਿਆ ਅਜੇ ਇੱਕ ਤਰੱਕੀ ਹੋ ਗਈ ਜੀ, ਮੈਂ ਡੋਰ ਟੂ ਡੋਰ ਕੀਤਾ ਆਪਣੇ ਪਿੰਡ, ਉੱਥੇ ਗੋਹੇ ਦੇ ਢੇਰ ਸੀਗੇ ਜੀ ਕਈ ਸਾਲਾਂ ਦੇ ਲੱਗੇ ਹੋਏ, ਤੇ ਮੈਨੂੰ ਲੋਕਾਂ ਨੇ ਸ਼ਿਕਾਇਤ ਕੀਤੀ ਜੀ ਆ ਪਿੰਡ ਸਾਰੇ ਵੋਟਾਂ ਮੰਗਣ ਆ ਜਾਂਦੇ ਜੀ ਢੇਰ ਇੱਥੇ। ਮੈਂ ਉਹਨਾਂ ਨੂੰ ਪ੍ਰੋਮਿਸ ਕਰਕੇ ਆਇਆ ਜੀ, ਮੈਂ ਸਤਾਰਾਂ ਤੱਕ ਚੋਣ ਜਾਬਤਾ, ਮੈਂ ਚੋਣ ਜਾਬਤਾ ਤੋਂ ਬਾਅਦ ਪਹਿਲਾ ਕੰਮ ਆਪਣੇ ਖੁਦ ਦੇ ਖਰਚੇ ਤੇ ਢੇਰ ਚੁਕਾਊਂਗਾ। ਉਹ ਕਿਤੇ ਸੁਨੇਹਾ ਲੱਗ ਗਿਆ ਜੀ, ਉਹਨੇ ਢੇਰ ਦਾ ਲਾਰਾ ਦੇ ਦਿੱਤਾ ਜੀ, ਅਗਲੇ ਦਿਨ ਢੇਰ ਚੱਕਿਆ ਗਿਆ।
ਹਾਂ ਬਸ ਚਲੋ ਮੈਂ ਇਹ ਸ਼ੁਕਰਗੁਜ਼ਾਰ ਹਾਂ
ਚਲੋ ਚਲੋ ਚੋਣਾਂ ਲੜਨ ਦਾ ਇੰਨਾ ਕੁ ਫਾਇਦਾ ਹੋ ਜਾਂਦਾ ਵੀ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਹੈ।
ਜੀ। ਉਹ ਮੈਂ ਕਹਿ ਜੋ ਆਇਆ ਜੀ, ਕਹਿ ਜੋ ਆਇਆ ਜੀ। ਹੁਣ ਇਹੀ ਮੈਂ ਚਾਹੁੰਦਾ ਜੀ, ਬਾਕੀ ਵੀ ਸਾਰੇ ਵਰਿਆਣਾ ਜ਼ੋਨ ਤੋਂ ਮੈਨੂੰ ਕਾਮਯਾਬ ਬਣਾਓ ਵੋਟਾਂ ਪਾ ਕੇ, ਤਾਂ ਕਿ ਜਿਹੜੇ ਛੇ ਮਹੀਨੇ ਬਚੇ ਆ ਉਹਦੇ 'ਚ ਡਰ 'ਚ ਕੰਮ ਹੋ ਜਾਣ ਕਿ ਸਾਨੂੰ ਵੋਟਾਂ ਨਹੀਂ ਪੈਣੀਆਂ, ਸਾਨੂੰ ਕੰਮ ਕਰਨਾ ਪੈਣਾ ਜੇ ਅਸੀਂ ਸਤਾਈ 'ਚ ਚੋਣ ਲੜਨੀ ਆ।
ਤੁਸੀਂ ਸੈਮੀ ਫਾਈਨਲ ਮੰਨਦੇ ਹੋ?
ਇਹ ਫਾਈਨਲ ਹੀ ਆ ਜੀ ਸਾਡਾ ਹੀ, ਜਿੱਤੇ ਆ ਅਸੀਂ, ਜਿੱਤ ਗਏ ਆ।
ਬਲਕਾਰ ਸਿੰਘ ਹੁਣਾਂ ਤੱਕ ਵੀ ਵੀਡੀਓ ਪਹੁੰਚੂਗੀ। ਤੁਹਾਨੂੰ ਪਤਾ ਜਦੋਂ ਕਿਸੇ ਦੀ ਵੀਡੀਓ ਬਿਆਨ ਪੜ੍ਹਦੇ ਨੇ ਲੋਕ ਕਹਿੰਦੇ ਆ ਵੀ ਸਾਨੂੰ ਫੋਨ ਆ ਜਾਂਦਾ।
ਚਲੋ ਮੈਂ ਵੀ ਫੋਨ ਉਡੀਕ ਰਿਹਾ ਜੀ, ਕੋਈ ਗੱਲ ਨਹੀਂ, ਫੋਨ ਦੀ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਅਸੀਂ ਬਿਲਕੁਲ ਨਿਧੜਕ ਜੀ, ਅਸੀਂ ਕੋਈ ਪੁੱਠਾ ਕੰਮ ਨਹੀਂ ਕੀਤਾ, ਨੁਮਾਇੰਦਗੀ ਕਰਾਂਗੇ, ਪੰਤਾਲੀ ਪਿੰਡਾਂ ਦੀ ਕਰਾਂਗੇ, ਜਿੱਤਾਂਗੇ, ਸੌ ਪਰਸੈਂਟ ਜਿੱਤਾਂਗੇ।
ਪਿੰਡ ਨਾਲ ਨੇ
ਬਿਲਕੁਲ ਜੀ, ਤੁਹਾਡੇ ਨਾਲ ਆ। ਇਹ ਤਾਂ ਮੇਰਾ ਪਿੰਡ ਹੈ, ਮੇਰਾ ਪਰਿਵਾਰ ਹੈ, ਇਹ ਤਾਂ ਮੇਰੇ ਨੂੰ ਸੌ ਪਰਸੈਂਟ ਹੀ ਭੁਗਤੂਗਾ। ਕੋਈ ਦੋ ਚਾਰ ਬੰਦੇ ਹੁੰਦੇ ਆ ਕਈ ਵਾਰ, ਉਹ ਵੀ ਜਿਨ੍ਹਾਂ ਨੂੰ ਡਰ ਧਮਕਾ ਹੁੰਦਾ, ਕੋਈ ਕਿਸੇ ਨੇ ਗਲਤ ਕੰਮ ਕੀਤਾ ਹੁੰਦਾ, ਉਹੀ ਡਰਦਾ ਜੀ, ਦੂਜਾ ਕੋਈ ਨਹੀਂ ਡਰਦਾ। ਸਭ ਨਿਧੜਕ ਨੇ, ਸਾਰੀਆਂ ਵੋਟਾਂ ਪੈਣਗੀਆਂ ਜੀ, ਇਕੱਲੇ ਸਰਾਏ ਖਾਸ ਤੋਂ ਨਹੀਂ, ਸਾਰੇ ਪਿੰਡਾਂ ਚੋਂ ਜਿੱਤਾਂਗੇ।
ਮੋਹਰੇ ਕਹਿੰਦੇ ਕੈਂਡੀਡੇਟ ਵੀ ਧਾਕੜ ਆ, ਗੁਰਜਿੰਦਰ ਸਿੰਘ ਭਤੀਜਾ, ਟਕਸਾਲੀ ਅਕਾਲੀ ਰਹੇ ਨੇ ਪਰ ਹੁਣ ਹੱਥਾਂ 'ਚ ਝਾੜੂ ਆ।
ਚਲੋ ਜੀ, ਮੈਂ ਕੁਝ ਬਹੁਤਾ ਕਹਿਣਾ ਨਹੀਂ ਚਾਹੁੰਦਾ ਉਹਦੇ ਬਾਰੇ, ਉਹ ਸਭ ਜਾਣਦੇ ਨੇ, ਸਾਰੇ ਅਕਾਲੀ ਦਲ ਵਾਲੇ ਵੀ ਭਲੀ ਭਾਂਤ ਜਾਣਦੇ ਨੇ ਜੀ ਜੋ ਕੈਂਡੀਡੇਟ ਸਾਹਿਬ ਰਹੇ ਨੇ ਸਾਡੇ। ਕੋਈ ਗੱਲ ਨਹੀਂ ਜੀ, ਸਭ ਆਪਣੀ ਲੜਾਈ ਲੜ ਰਹੇ ਨੇ, ਲੜਨ ਉਹ ਵੀ ਆਪਣੀ ਲੜਾਈ, ਕੋਈ ਗੱਲ ਨਹੀਂ।
ਹੱਥ ਬੋਚ ਲੂਗਾ ਐਤਕੀ ਝਾੜੂ?
ਦੇਖ ਲਓ ਜੀ, ਤੁਹਾਡੇ ਮੂਹਰੇ ਤੁਸੀਂ ਸਰਵੇ ਕਰਾਓ, ਤੁਹਾਨੂੰ ਸਰਵੇ ਜ਼ਿਆਦਾ ਦੱਸੂਗਾ ਜੀ। ਹਵਾ ਪੂਰੀ ਆਪਣੇ ਵੱਲ ਦੀ ਹੈ ਜੀ, ਪਰਮਾਤਮਾ ਮਿਹਰ ਰੱਖੇ, ਧੱਕਾ ਨਾ ਕਰਨ, ਹਵਾ ਸਾਰੀ ਆਪਣੇ ਵੱਲ ਦੀ ਹੈ ਜੀ।
ਧੱਕਾ ਨਾ ਕਰਨ।
ਧੱਕਾ ਜੀ ਇਹੀ ਆ ਵੀ ਬੂਥ ਕੈਪਚਰਿੰਗ ਉਪਚਰਿੰਗ, ਪਰ ਸਾਡੇ ਬੰਦੇ ਤਕੜੇ ਨੇ ਜੀ, ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ। ਬੂਥਾਂ ਤੇ ਡਿਊਟੀਆਂ ਲੱਗੀਆਂ, ਲਾਮਬੰਦ ਹੋਏ ਆ ਬੰਦੇ, ਕੁਛ ਨਹੀਂ ਹੋਣਾ ਜੀ, ਪਰਵਾਹ ਕੋਈ ਨਹੀਂ ਜੀ।
ਉਹ ਕਹਿੰਦੇ ਹੁੰਦੇ ਵੀ ਸਾਡੇ ਸਟਾਰ ਪ੍ਰਚਾਰਕ ਬਹੁਤ ਘੈਂਟ ਨੇ, ਜਿਵੇਂ ਸੀਐਮ ਭਗਵੰਤ ਮਾਨ ਨੇ ਕਿਤੇ ਕਿਸੇ ਇੱਕ ਜ਼ਿਲ੍ਹੇ ਦੇ ਵਿੱਚ ਫੇਰੀ ਮਾਰਤੀ ਤਾਂ ਹਵਾ ਚੇਂਜ ਹੋ ਜਾਂਦੀ ਹੈ।
ਚਲੋ ਦੇਖਦੇ ਹਾਂ ਜੀ ਕਿੰਨੀ ਹਵਾ ਚੇਂਜ ਹੁੰਦੀ। ਮੇਰੇ ਮੇਰਾ ਚੰਨੀ ਸਾਹਿਬ ਦੀ ਕਰ ਰੈਲੀਆਂ ਜੀ ਦੋ, ਇੱਕ ਬੁਲੰਦਪੁਰ ਜੀ, ਇੱਕ ਰੰਧਾਵਾ ਮਸੰਦਾ, ਉਹਨਾਂ ਨੇ ਬੜਾ
ਕੀ ਲੱਗਦਾ ਪੰਜਾਬ 'ਚ ਹਵਾ ਇਸ ਵੇਲੇ ਭਗਵੰਤ ਮਾਨ ਦੀ ਹੈ ਕਿ ਚਰਨਜੀਤ ਚੰਨੀ ਦੀ?
ਡੈਫੀਨਿਟਲੀ ਚੰਨੀ ਸਾਹਿਬ ਦੀ ਜੀ। ਲੋਕਾਂ 'ਚ ਬਹੁਤ ਅੰਡਰ ਕਰੰਟ ਹੈ ਜੀ। ਮੈਂ ਘਰ ਘਰ ਜਾਂਦਾ, ਲੋਕੀ ਖੁਸ਼ ਹੋ ਕੇ ਹੰਝੂ ਆਉਂਦੇ ਲੋਕਾਂ ਦੇ ਅੱਖਾਂ 'ਚ ਵੀ ਅਸੀਂ ਤੁਹਾਨੂੰ ਵੋਟ ਪਾਣੀ, ਅਸੀਂ ਗਲਤੀ ਕਰ ਬੈਠੇ ਹਾਂ ਪਹਿਲਾਂ ਜੀ।
ਬਾਈ ਇੱਕ ਵਾਰੀ ਫਿਰ ਸੇਮ ਸਵਾਲ ਪੁੱਛੂੰਗਾ ਤੁਹਾਨੂੰ ਕਿ ਪੈਸਾ ਤਾਂ ਸਾਰਿਆਂ ਨੂੰ ਚੰਗਾ ਲੱਗਦਾ ਹੈ, ਸਿਆਸਤ 'ਚ ਪੈਸਾ ਕਮਾਉਣ ਆਏ ਹੋ? ਕਿਉਂਕਿ ਤੁਹਾਡਾ ਬਿਜ਼ਨਸ ਵੀ ਵਧੀਆ ਸੀਗਾ, ਉੱਥੋਂ ਵੀ ਕਮਾ ਸਕਦੇ ਸੀ, ਇੱਥੇ ਆਉਣ ਦਾ ਪੈਸਾ ਕਮਾਉਣਾ ਤਾਂ ਨਹੀਂ ਮੋਟਿਵ? ਕਿਉਂ
ਪੈਸੇ ਬਥੇਰੇ ਕਮਾ ਲਏ ਜੀ, ਮੇਰੇ ਦਾਦਾ ਜੀ ਨੇ ਬੜੇ ਕਮਾਏ, ਮੇਰੇ ਫਾਦਰ ਨੇ ਬੜੇ ਕਮਾਏ। ਪੈਸੇ ਤਾਂ ਮੇਰਾ ਰੋਟੀ ਪਾਣੀ ਵਧੀਆ ਚਾਹੀਦਾ, ਕੋਈ ਹੈ ਨਹੀਂ ਆਪਾਂ ਨੂੰ ਭੁੱਖ, ਸਭ ਕੁਝ ਹੈਗਾ ਜੀ, ਬਿਲਕੁਲ ਪਰਵਾਹ ਕੋਈ ਨਹੀਂ ਜੀ। ਪੈਸੇ ਪੂਸੇ ਤਾਂ ਲੋਕਾਂ ਦੇ ਲਿਆਉਣੇ, ਲੋਕਾਂ ਦੀਆਂ ਸੱਥਾਂ 'ਚ ਜਿੱਥੇ ਕਿਹਾ ਸੀ ਉੱਥੇ ਮੈਂ ਅਸੀਂ ਲਿਆਵਾਂਗੇ, ਮੈਂ ਲਿਆਉਂਗਾ ਜੀ। ਮੇਰੇ ਪੰਤਾਲੀ ਪਿੰਡਾਂ ਦੀ ਤਾਂ ਨੁਮਾਇੰਦਗੀ ਮੈਂ ਸੌ ਪਰਸੈਂਟ ਕਰੂੰਗਾ, ਜਿੱਤਾਂ ਹਾਰਾਂ ਮੈਂ ਲੜੂੰਗਾ ਪੱਕਾ ਇਹਨਾਂ ਲਈ।
ਸਿੱਖਿਆ ਕ੍ਰਾਂਤੀ ਪਿੰਡਾਂ 'ਚ ਆ ਗਈ?
<laughs> ਦੇਖੋ ਜੀ, ਤੁਸੀਂ ਆ ਪਿੰਡ ਦਾ ਸਾਡਾ ਸਭ ਤੋਂ ਵੱਡਾ ਪਿੰਡ ਹੈ, ਇਕੱਲੇ ਪਿੰਡ ਦੀ ਬਲਾਕ ਸੰਮਤੀ ਹੈ, ਤੁਸੀਂ ਗੇੜਾ ਕੱਢ ਕੇ ਦੇਖੋ ਜੀ ਕਿੰਨੀ ਕੁ ਕ੍ਰਾਂਤੀ ਹੈ। ਤੁਸੀਂ ਪੂਰੇ
ਅਖ ਅਖ ਅਖਬਾਰਾਂ ਦੇ ਵਿੱਚ ਜਦੋਂ ਝਾਤ ਮਾਰੀਏ ਤਾਂ ਬਹੁਤ ਜ਼ਿਆਦਾ ਕ੍ਰਾਂਤੀ, ਪੰਜਾਬ ਤਾਂ ਪੈਰਿਸ ਬਣ ਚੱਲਾ।
ਤੁਸੀਂ ਦੇਖੋ ਜੀ, ਇਹ ਦੁਆਬੇ ਦੇ ਪਹਿਲੇ ਪੰਜ ਪਿੰਡਾਂ 'ਚ ਵੱਡਾ ਪਿੰਡ ਹੈ ਸਰਾਏ ਖਾਸ। ਮੇਰੇ ਸਾਰੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦਾ ਸਭ ਤੋਂ ਵੱਡਾ ਪਿੰਡ ਹੈ, ਇਕੱਲੇ ਜ਼ੋਨ ਦੀ ਅਗਰ ਇੱਕੋ ਬਲਾਕ ਆ, ਬਲਾਕ ਸੰਮਤੀ ਇੱਕੋ ਪਿੰਡ ਦੀ ਹੈ ਜੀ। ਤੁਸੀਂ ਦੇਖ ਲਓ ਵੀ ਇੱਕ ਵੀ ਇੱਥੇ ਹਸਪੀਟਲ ਨਹੀਂ ਆ ਜੀ। ਤੁਸੀਂ ਪੂਰੇ ਕਰਤਾਰਪੁਰ ਹਲਕੇ 'ਚ ਦੇਖ ਲਓ, ਕੋਈ ਵੱਡਾ ਹਸਪੀਟਲ ਨਹੀਂ ਆ। ਲੋਕਾਂ ਨੂੰ ਰੈਫਰ ਕਰਦੇ ਆ ਜਲੰਧਰ, ਮਤਲਬ ਲੋਕੀ ਜਾਣ ਤੋਂ ਪਹਿਲਾਂ ਹੀ ਕਹਿ ਦਿੰਦੇ ਜੀ ਰੈਫਰ ਜਲੰਧਰ। ਜੇ ਕੋਈ ਮਾੜਾ ਮੋਟਾ ਵੱਧ ਢਿੱਲਾ ਹੋਵੇ, ਅਗਲੇ ਕਹਿੰਦੇ ਜੀ ਇੱਥੇ ਕੀ ਜਾਣਾ, ਰੈਫਰ ਤਾਂ ਜਲੰਧਰ ਹੀ ਕਰਨਾ, ਸਿੱਧਾ ਜਲੰਧਰ ਜਾਂਦੇ ਆ।
ਤੇ ਜਲੰਧਰ ਵਾਲੀਆਂ ਸੜਕਾਂ?
ਸੜਕਾਂ ਜੀ ਇਦਾਂ ਵੀ ਮੈਂ ਕਰਤਾਰਪੁਰ ਘੁੰਮ ਰਿਹਾ ਜੀ, ਕਿਉਂਕਿ ਮੈਨੂੰ ਉੱਦਾਂ ਆਉਂਦੇ ਸੀਗੇ ਦਿਨ 'ਚ ਦੋ ਤਿੰਨ ਘੰਟੇ, ਚਾਰ ਘੰਟੇ ਘੁੰਮਦੇ ਸੀ ਪਿੰਡਾਂ 'ਚ। ਹੁਣ ਮੈਨੂੰ ਬਾਰਾਂ ਬਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਘੰਟੇ ਘੁੰਮਣਾ ਪੈ ਰਿਹਾ, ਤਾਂ ਰਾਤ ਨੂੰ ਜੀ ਲੱਕ ਐਨ ਮੰਜੇ ਤੇ ਲੱਗਦਾ ਨਹੀਂ ਜੀ, ਲੱਕ ਦਾ ਬੁਰਾ ਹਾਲ ਹੋ ਜਾਂਦਾ। ਆਹ ਸੜਕਾਂ ਦਾ ਹਾਲ ਆ ਜੀ।
ਆ ਤੁਹਾਡੇ ਉਰੋਂ ਪੁੱਲ ਬਣ ਰਿਹਾ ਹੈ, ਟਿੱਪਰ ਵੀ ਲੰਘਦੇ ਆ ਪਿੰਡਾਂ ਦੇ ਵਿੱਚੋਂ, ਟਿੱਪਰਾਂ ਨੇ ਤਾਂ ਕਹਿੰਦੇ ਵੀ ਸੜਕਾਂ ਹੀ ਮਿੱਧ ਦਿੱਤੀਆਂ ਉਰੇ, ਤਾਂ ਡਿਪਾਰਟਮੈਂਟ ਦਾ ਵੀ ਬਾਹਲਾ ਕੋਈ ਧਿਆਨ ਹੈ ਨਹੀਂ।
ਚਲੋ ਜੀ, ਦੋ ਹਜ਼ਾਰ ਸਤਾਈ ਚ ਭਾਵੇਂ ਕੋਈ ਬਣ ਜੇ, ਹਜੇ ਤੱਕ ਤਾਂ ਕੋਈ ਉਮੀਦ ਨਹੀਂ ਜੀ ਸਾਨੂੰ।
ਹਜੇ ਤੱਕ ਕੋਈ ਉਮੀਦ ਨਹੀਂ।
ਨਹੀਂ ਜੀ।
ਜਿਵੇਂ ਤੁਸੀਂ ਇੱਕ ਸੁਪਨਾ ਤੁਸੀਂ ਕਿਹਾ ਸੀ ਵੀ ਲੈ ਕੇ ਆਇਆ, ਜਿਹੜੇ ਪੰਜਾਬ ਛੱਡ ਕੇ ਚਲੇ ਗਏ ਵਿਦੇਸ਼ਾਂ ਦੇ ਵਿੱਚ ਨੇ, ਕਿ ਇਹੋ ਜਿਹਾ ਪੰਜਾਬ ਕਦੀ ਬਣੂਗਾ ਕਿ ਵਾਪਸ ਆ ਸਕਣ ਪੰਜਾਬ 'ਚ, ਆਪਦੇ ਪਰਿਵਾਰ 'ਚ ਰਹਿ ਸਕਣ?
ਦੇਖੋ ਜੀ, ਮੈਨੂੰ ਮੌਕਾ ਮਿਲੂਗਾ ਤਾਂ ਮੈਂ ਤਾਂ ਜੀ ਜਾਨ ਲਾ ਦੂੰਗਾ, ਮੈਨੂੰ ਕਿਸੇ ਚੀਜ਼ ਦੀ ਕੋਈ ਕੋਈ ਪਰਵਾਹ ਨਹੀਂ ਜੀ। ਆਪਾਂ ਤਾਂ ਜੀ ਜਾਨ ਲਾ ਦਾਂਗੇ ਜੇ ਜਿੱਥੇ ਤੱਕ ਲੱਗ ਸਕੂਗਾ, ਮੈਨੂੰ ਕੋਈ ਪਰਵਾਹ ਨਹੀਂ ਰਾਜਨੀਤੀ ਦੀ। ਮੈਨੂੰ ਮੁੜ ਕੇ ਕੋਈ ਕੋਈ ਪੁੱਛੇ ਨਾ ਪੁੱਛੇ, ਮੈਂ ਆਹ ਚੋਣ ਜਿੱਤ ਕੇ ਮੈਂ ਆਪਣਾ ਜ਼ੋਰ ਪੂਰਾ ਲਾ ਦੇਣਾ ਜੀ, ਜੋ ਮੇਰੇ ਤੋਂ ਵੱਧ ਤੋਂ ਵੱਧ ਹੋ ਸਕੇ ਜੀ।
ਜੋ ਵੀ ਵੱਧ ਤੋਂ ਵੱਧ। ਕਾਂਗਰਸ ਪਾਰਟੀ ਕਿਹੋ ਜਿਹੀ ਲੱਗਦੀ?
ਬਹੁਤ ਵਧੀਆ ਜੀ, ਬਹੁਤ ਹੀ ਸੈਕੂਲਰ ਪਾਰਟੀ ਕਾਂਗਰਸ ਆ ਜੀ, ਪੂਰੇ ਦੇਸ਼ ਦੀ ਸਭ ਤੋਂ ਸੈਕੂਲਰ ਪਾਰਟੀ ਕਾਂਗਰਸ ਆ, ਕੱਲੀ ਕੱਲੀ ਇਕਲੌਤੀ ਪਾਰਟੀ ਆ ਜੀ।
ਰਾਹੁਲ ਗਾਂਧੀ ਕੈਸੇ ਲੱਗਦੇ?
ਬਿਲਕੁਲ ਜੀ, ਨੇਤਾ ਜੀ ਸਾਡੇ ਨੇਤਾ ਨੇ, ਸਾਡੇ ਲੀਡਰ ਨੇ ਜੀ, ਬਿਲਕੁਲ ਨਿਧੜਕ ਲੀਡਰ ਨੇ।
ਪਰ ਬੀਜੇਪੀ ਵਾਲੇ ਉਹਨਾਂ ਨੂੰ ਪੱਪੂ ਕਹਿ ਕੇ ਵੀ ਛੇੜਦੇ ਰਹੇ, ਹੋਰ ਚੀਜ਼ਾਂ ਵੀ ਹੁੰਦੀਆਂ ਰਹੀਆਂ ਵੀ ਇਹਦੇ ਕੋਲ ਨਹੀਂ ਸਿਆਸਤ ਹੋਣੀ।
ਚਲੋ ਜੀ, ਆਪੋਜੀਸ਼ਨ ਵਾਲੇ ਇਦਾਂ ਕਰਦੇ ਹੀ ਹੁੰਦੇ ਜੀ, ਜੋ ਮਰਜ਼ੀ ਕਹਿਣ ਜੀ ਸਾਨੂੰ। ਉਹ ਵੱਡਾ ਬੜੇ ਵੱਡੇ ਲੈਵਲ ਦੀ ਪੋਲਿਟਿਕਸ ਆ ਜੀ, ਮੈਂ ਬਹੁਤ ਛੋਟਾ ਜਿਹਾ ਨੁਮਾਇੰਦਾ, ਸੋ ਮੈਂ ਇਹ ਗੱਲ ਤੇ ਬਿਆਨਬਾਜ਼ੀ ਦਿੰਦਾ ਚੰਗਾ ਨਹੀਂ ਲੱਗਦਾ ਜੀ। ਸਾਡੇ ਲੀਡਰ ਨੇ, ਸਦਾ ਰਹਿਣਗੇ ਸਾਡੇ ਦੇ 'ਚ ਇੱਜ਼ਤ ਆ।
ਪਾਰਟੀ ਦਾ ਹੱਥ ਹੈ ਤੁਹਾਡੇ ਪਿੱਛੇ, ਆਉਣਗੇ ਪ੍ਰਚਾਰ ਦੇ ਵਿੱਚ ਦੇਖਣਗੇ?
ਦੇਖੋ ਜੀ, ਚੰਨੀ ਸਾਹਿਬ ਨੇ ਪੂਰੇ ਹਲਕੇ 'ਚ ਮੈਨੂੰ ਚਾਰ ਜ਼ੋਨ ਪੈਂਦੇ ਜੀ, ਤੇ ਮੈਨੂੰ ਇਕੱਲੇ ਜ਼ੋਨ ਨੂੰ ਦੋ ਮੀਟਿੰਗਾਂ ਦਿੱਤੀਆਂ ਜੀ।
ਜੀ, ਹੂੰ
ਮੈਨੂੰ ਇਹ ਤੋਂ ਵੱਡਾ ਹੱਥ ਨਹੀਂ ਚਾਹੀਦਾ ਜੀ, ਇਹ ਇਹ ਇਹਦੋਂ ਵੱਧ ਮੈਨੂੰ ਪਿਆਰ ਨਹੀਂ ਪਾਰਟੀ ਦੇ ਸਕਦੀ ਸੀ ਜੀ। ਕੱਲ ਮੇਰੀਆਂ ਰੰਧਾਵਾ ਮਸੰਦਾ ਬੁਲੰਦਪੁਰ ਦੋ ਮੀਟਿੰਗਾਂ ਜੀ ਵੱਡੀਆਂ, ਜਿਹੜੀਆਂ ਕਿ ਮੈਨੂੰ ਲੱਗਦਾ ਰੈਲੀ 'ਚ ਕਨਵਰਟ ਹੋਣ ਜਾ ਰਹੀਆਂ, ਫੋਨ ਆ ਰਹੇ ਨੇ ਬਹੁਤ, ਤੇ ਇਹਦੋਂ ਵੱਧ ਪਿਆਰ ਮੈਨੂੰ ਚੰਨੀ ਸਾਹਿਬ ਤੋਂ ਕਿਸੇ ਤੋਂ ਨਹੀਂ ਮਿਲ ਸਕਦਾ ਸੀ ਜੀ।
ਅਕਾਲੀ ਦੇਖ ਰਹੇ, ਕਿਉਂਕਿ ਅਕਾਲੀ ਵੋਟ ਬੈਂਕ ਕਰਤਾਰਪੁਰ ਜਾਂ ਤੁਹਾਡੇ ਜ਼ੋਨ 'ਚ ਖਾਲੀ ਹੋ ਗਿਆ, ਕਿਉਂਕਿ ਕੈਂਡੀਡੇਟ ਹੀ ਹੈ ਨਹੀਂ ਉਹਨਾਂ ਦਾ। ਕਿਹਨੂੰ ਪਾਉਣਗੇ ਵੋਟਾਂ? ਅਕਾਲੀਆਂ ਦੇ ਸੁਨੇਹੇ ਆ ਰਹੇ ਨੇ ਜਾਂ ਕੀ ਕਹਿੰਦੇ ਹੋ? ਕਿਉਂਕਿ ਫੈਸਲਾ ਕੁਨ ਵੋਟ ਇਸ ਸੀਟ ਦੇ ਉੱਤੇ ਅਕਾਲੀਆਂ ਦੀ ਹੋਣੀ ਆ। ਤੁਹਾਡੇ ਕੋਲ ਆਪਦਾ ਪਾਰਟੀ ਦਾ ਵੋਟ ਬੈਂਕ ਆ, ਝਾੜੂ ਵਾਲਿਆਂ ਕੋਲੇ ਆਪਦਾ ਆ। ਫੈਸਲਾ ਕਹਿੰਦੇ ਅਕਾਲੀਆਂ ਨੇ ਕਰਨਾ, ਬੇਸ਼ੱਕ ਕੈਂਡੀਡੇਟ ਹੈ ਨਹੀਂ।
ਸਰ, ਗੱਲ ਇਦਾਂ ਆ ਕਿ ਪਹਿਲੀ ਗੱਲ ਤਾਂ ਇਹਨਾਂ ਨੇ ਅਕਾਲੀ ਦਲ ਦੇ ਕੈਂਡੀਡੇਟ ਨੂੰ ਪੇਪਰ ਨਹੀਂ ਭਰਨ ਦਿੱਤੇ, ਜੋ ਕਿ ਬੜੀ ਮਾੜੀ ਗੱਲ ਆ, ਇੱਕ ਲੋਕਤੰਤਰ ਦੀ ਇਹ ਬਹੁਤ ਹੀ ਮਾੜੀ ਗੱਲ ਆ, ਇਹ ਲੋਕਤੰਤਰ ਦਾ ਘਾਣ ਆ। ਅਸੀਂ ਤਾਂ ਚਾਹੁੰਦੇ ਸੀ ਵੀ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਚਾਹਵਾਨ ਆ ਖੜੇ ਹੋਣ ਤਾਂ ਅਸੀਂ ਫਾਈਨ ਲੜਾਈ ਲੜੀਏ, ਪਰ ਪੇਪਰ ਨਾ ਭਰਨ ਹੋਣ ਕਰਕੇ ਮੈਨੂੰ ਲੱਗਦਾ ਜੀ ਉਹਨਾਂ ਨੇ ਮਨ ਬਣਾਇਆ ਹੋਇਆ, ਸਰਕਾਰ ਤੋਂ ਬਹੁਤ ਦੁਖੀ ਨੇ। ਮੈਨੂੰ ਬਹੁਤ ਬਹੁਤ ਵੱਡਾ ਹੁੰਗਾਰਾ ਜੀ ਅਕਾਲੀਆਂ ਲੋਕ, ਸਾਰੇ ਅਕਾਲੀ ਭਰਾ, ਅਸੀਂ ਪਰਿਵਾਰ ਹਾਂ ਜੀ ਸਾਰੇ, ਹਰ ਇੱਕ ਦੀ ਆਪਣੀ ਆਪਣੀ ਰਾਈਟ ਆ ਜੀ ਵੋਟ ਦੀ। ਅਸੀਂ ਇੱਕ ਭਾਈਚਾਰਾ ਆ, ਸਾਰੇ ਪਰਿਵਾਰ ਆਪਾਂ, ਪਿੰਡ ਵਾਰ ਪਿੰਡ ਵਾਸ ਪਿੰਡ ਤੋਂ ਲੈ ਕੇ ਜੀ ਹਲਕੇ ਤੋਂ ਲੈ ਕੇ ਜ਼ਿਲ੍ਹੇ ਤੋਂ ਲੈ ਕੇ ਪੰਜਾਬ ਤੱਕ ਆਪਾਂ ਭਾਈਚਾਰਾ ਹਾਂ ਜੀ ਸਾਰੇ। ਸੋ ਕੋਈ ਪਰਵਾਹ ਨਹੀਂ ਜੀ, ਅਕਾਲੀ ਦਲ ਵੀ ਆਪਣੇ ਨਾਲ ਹੈ, ਕਿਉਂਕਿ ਜਿਹੜਾ ਸਾਡਾ ਆਪੋਜੀਸ਼ਨ ਵਾਲਾ ਕੈਂਡੀਡੇਟ ਹੈ, ਇਹਦੀ ਅਕਾਲੀ ਦਲ 'ਚ ਵੀ ਗੁੱਡਵਿਲ ਕੋਈ ਬਹੁਤੀ ਹੈ ਨਹੀਂ। ਆਪਾਂ ਪਰਸਨਲ ਹੋਣਾ ਨਹੀਂ ਚਾਹੁੰਦਾ ਮੈਂ, ਤੇ ਸਾ ਤੁਸੀਂ ਹਲਕੇ 'ਚ ਸਰਵੇ ਕਰ ਲਿਓ ਜੀ, ਕੋਈ ਕੋਈ ਪਸੰਦ ਨਹੀਂ ਕਰਦਾ ਬਹੁਤਾ।
ਲੀਡ ਕਿੰਨੀ ਮੰਨਦੇ ਹੋ ਤੁਸੀਂ ਵੀ? ਜੇ ਤੁਸੀਂ ਮੰਨਦੇ ਹੋ, ਤੁਸੀਂ ਵੀ ਸਰਵੇ ਲੋਕਾਂ 'ਚ ਵਿਚਰ ਰਹੇ ਹੋ ਵੀ ਮੈਂ ਜਿੱਤਿਆ ਪਿਆ, ਕਿੰਨੀਆਂ ਕੁ ਵੋਟਾਂ ਤੋਂ ਜਿੱਤੇ ਪਏ ਹੋ ਤੁਸੀਂ?
ਸਰ, ਮੈਂ ਨਾ ਜ਼ਿਆਦਾ ਓਵਰ ਕੌਨਫੀਡੈਂਟ ਨਹੀਂ ਹੋਣਾ ਚਾਹੁੰਦਾ, ਪਰ ਪਰਮਾਤਮਾ ਦੀ ਇੰਨੀ ਮਿਹਰ ਆ ਜੀ, ਡਬਲ ਤੋਂ ਵੱਧ ਅਸੀਂ ਵੋਟਾਂ ਲੈ ਕੇ ਜਾਵਾਂਗੇ ਇਹਨਾਂ ਤੋਂ। ਰਿਜ਼ਲਟ ਦੱਸਣਗੇ ਸਤਾਰਾਂ ਤਰੀਕ ਨੂੰ।
ਸਿਆਸਤ 'ਚ ਅਸੂਲ ਹੋਣੇ ਚਾਹੀਦੇ।
ਅਸੂਲ ਇਹ ਹੈ ਜੀ, ਮੇਰੇ ਲਈ ਅਸੂਲ ਹੈਗੇ, ਮੈਨੂੰ ਪਤਾ ਨਹੀਂ ਸਿਆਸਤ 'ਚ ਹੋਣੇ ਚਾਹੀਦੇ। ਮੈਂ ਸਿਆਸਤਦਾਨ ਨਹੀਂ ਹੈਗਾ ਜੀ, ਮੈਂ ਤਾਂ ਪਰਿਵਾਰਕ ਜੀ ਹਾਂ ਇੱਕ ਸਾਰਿਆਂ ਦਾ। ਮੈਂ ਨਾ ਸਿਆਸਤ ਅੱਜ ਕੀਤੀ, ਨਾ ਮੈਂ ਕੱਲ੍ਹ ਕਰਾਂ। ਜੋ ਲੋਕ ਫਤਵਾ ਦੇਣਗੇ, ਕੰਮ ਕਰਾਂਗੇ ਲੋਕਾਂ ਦੇ। ਆਪਾਂ ਕੋਈ ਇਹ ਨਹੀਂ ਸੋਚਣਾ ਵੀ ਆਹ ਸਿਆਸਤ 'ਚ ਇੱਦਾਂ ਹੁੰਦਾ ਜੀ, ਆਹ ਪ੍ਰੋਟੋਕਾਲ ਹੁੰਦਾ। ਸਾਡੇ ਲਈ ਪ੍ਰੋਟੋਕਾਲ ਨਹੀਂ, ਸਾਡੇ ਲਈ ਬੰਦੇ, ਸਾਡੇ ਸਾਡੇ ਜਿਹੜੇ ਸਪੋਰਟਰ ਆ ਮੇਰੇ ਮੇਰੇ ਬੰਦੇ ਆ, ਉਹ ਮੇਰੇ ਲਈ ਪਹਿਲ ਆ ਜੀ।
ਤੁਹਾਡੇ ਵਿਰੋਧੀ ਕਹਿੰਦੇ ਵੀ ਚੋਣ ਜਿੱਤੇ ਭਾਵੇਂ ਹਾਰੇ, ਇਹਨੇ ਮੁੜ ਕੇ ਬਾਹਰ ਵਿਦੇਸ਼ ਵਗ ਜਾਣਾ, ਵੀ ਇਹਨੇ ਚੱਲ ਜਾਣਾ, ਵੀ ਵੋਟਰ ਉਰੇ ਫਿਰ ਇਕੱਲੇ ਰਹਿ ਜਾਣੇ ਆ। ਤੁਹਾਡੀ ਪਰਸੈਪਸ਼ਨ ਬਣ ਰਹੀ ਹੈ, ਕੀ ਕਹਿੰਦੇ ਹੋ ਇਹਦੇ ਬਾਰੇ? ਤੁਹਾਡੇ ਤੱਕ ਗੱਲ ਪਹੁੰਚੀ ਹੋਊ।
ਮੈਂ ਜੀ ਦੋ ਹਜ਼ਾਰ ਬਾਰਾਂ ਚ ਡਿਗਰੀ ਕਰਨ ਗਿਆ ਸੀ ਜੀ ਇੰਗਲੈਂਡ, ਐਮ ਬੀ ਏ ਕੀਤੀ, ਚੌਦਾਂ ਚ ਆ ਗਿਆ ਜੀ, ਅੱਜ ਪੱਚੀ ਆ ਜੀ, ਗਿਆਰਾਂ ਸਾਲ ਹੋ ਗਏ। ਉਦੋਂ ਦਾ ਤਾਂ ਮੈਂ ਗਿਆ ਨਹੀਂ। ਹੁਣ ਮੈਂ ਇਲੈਕਸ਼ਨ ਲੜ ਕੇ ਚੱਲ ਜੂੰਗਾ ਜੀ, ਇਹਨਾਂ ਨੂੰ ਲੱਗਦਾ ਤਾਂ ਫਿਰ ਫਿਰ ਮੈਂ ਉਹਦਾ ਜਵਾਬ ਨਹੀਂ ਦੇ ਸਕਦਾ ਜੀ। ਆਪਾਂ ਕੋਈ ਫਿਊਚਰ ਤਾਂ ਪ੍ਰੈਡਿਕਟ ਨਹੀਂ ਕਰ ਸਕਦੇ, ਪਰ ਜੇ ਮੈਂ ਗਿਆਰਾਂ ਸਾਲਾਂ ਹੀ ਨਹੀਂ ਗਿਆ ਤਾਂ ਮੈਂ ਚੋਣ ਜਿੱਤ ਕੇ ਹਰ ਕੇ ਲੋਕਾਂ ਦਾ। ਜੇ ਮੈਨੂੰ ਮੈਨੂੰ ਚੋਣ ਦਾ ਨਹੀਂ ਮਤਲਬ ਜੀ ਜਿੱਤਾਂ ਹਾਰਾਂ, ਪਰਮਾਤਮਾ ਦੀ ਜਿੱਤ ਹਾਰ ਆ ਜੀ। ਮੈਨੂੰ ਲੋਕਾਂ ਨੇ ਮਾਣ ਬਖਸ਼ਿਆ, ਲੋਕਾਂ 'ਚ ਮੈਂ ਜਾ ਰਿਹਾ, ਲੋਕਾਂ ਦੇ ਕੰਮ ਕਰਾਉਣ ਦਾ ਉਹਨਾਂ ਨੂੰ ਵਾਅਦਾ ਕੀਤਾ। ਜਿੱਤ ਹਾਰ ਇੱਕ ਪਾਸੇ ਜੀ, ਮੈਂ ਉਹ ਕਰਾਉਣੇ ਹੀ ਕਰਾਉਣੇ ਜੀ, ਜੋ ਮਰਜ਼ੀ ਹੋ ਜੇ, ਆਪਾਂ ਨੂੰ ਕੋਈ ਪਰਵਾਹ ਨਹੀਂ ਜੀ।
ਬਹੁਤ ਬਹੁਤ ਧੰਨਵਾਦ ਬਾਈ। ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ, ਤੁਹਾਡੇ ਵੋਟਰ ਤੁਹਾਨੂੰ ਦੇਖਦੇ ਹੋਣ?
ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਵੋਟ ਬਹੁਤ ਕੀਮਤੀ ਵੋਟ ਆ ਜੀ, ਐਤਵਾਰ ਚੌਦਾਂ ਤਰੀਕ ਨੂੰ ਬਹੁਤ ਸੂਝ ਬੂਝ ਨਾਲ ਪਾਇਓ, ਕਿਸੇ ਦਬਾਅ ਦੇ ਆਉਣ ਦੀ ਲੋੜ ਨਹੀਂ। ਦਬਾਅ ਨਾਲ ਕੋਈ ਆਪਣਾ ਹੱਕ ਨਹੀਂ ਖੋਹ ਸਕਦਾ ਵੋਟ ਦਾ। ਚਾਹਾਂ ਪੀਓ, ਠੰਡੇ ਪੀਓ, ਮੀਟਿੰਗਾਂ 'ਚ ਜਾਓ, ਪਰ ਆਪਣੇ ਦਿਮਾਗ ਨਾਲ ਸੋਚ ਕੇ ਵੋਟ ਪਾਓ ਕਿ ਝਾੜੂ ਨੇ ਪਿਛਲੇ ਚਾਰਾਂ ਸਾਲਾਂ 'ਚ ਕੀਤਾ ਕੀ ਆ ਜੀ ਆਪਣੇ ਪਿੰਡਾਂ ਲਈ, ਆਪਣੇ ਹਲਕੇ ਲਈ। ਕੁਛ ਨਹੀਂ ਕੀਤਾ ਜੀ। ਜੋ ਜੇ ਤੁਹਾਨੂੰ ਲੱਗਦਾ ਕੁਛ ਕੀਤਾ ਤਾਂ ਜ਼ਰੂਰ ਇਹਨਾਂ ਨੂੰ ਵੋਟ ਪਾ ਦਿਓ, ਪਰ ਜੇ ਨਹੀਂ ਕੀਤਾ ਫਿਰ ਤੁਸੀਂ ਮੌਕਾ ਦਿਓ। ਪਹਿਲੀ ਵਾਰ ਖੜਾ ਜੀ ਤੇ ਸੇਵਾ ਦਾ ਮੌਕਾ ਦਿਓ ਇੱਕ ਵਾਰ।
ਬਹੁਤ ਬਹੁਤ ਧੰਨਵਾਦ ਬਾਈ, ਆਲ ਦਾ ਵੈਰੀ ਬੈਸਟ ਕਿ ਜੋ ਤੁਸੀਂ ਜਿਹੜੀ ਵੀ ਸੋਚ ਦੇ ਨਾਲ ਉਹ ਸੋਚ ਨੂੰ ਬੂਰ ਪੈਣ। ਸੋ ਇਹ ਯੂਥ ਹੈ ਜਿਹੜਾ ਕਿ ਪੰਜਾਬ ਦੀ ਸਿਆਸਤ 'ਚ ਵਿਦੇਸ਼ਾਂ ਨੂੰ ਠੋਕਰ ਮਾਰ ਕੇ ਪਹੁੰਚ ਗਿਆ ਤੇ ਪੰਜਾਬ ਦੇ ਪਿੰਡਾਂ ਦੀ ਨੁਹਾਰ ਬਦਲਣ ਦੇ ਸੁਪਨੇ ਦੇਖੀ ਬੈਠਾ। ਆਪਣੇ ਸਹਿਯੋਗੀ ਕਰਨ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।